ਹਾਂ ਜੀ, ਤੁਹਾਨੂੰ ਦੱਸ ਦਈਏ ਦੋਸਤੋ ਕਿ ਹੁਣ ਸੋਸ਼ਲ ਮੀਡੀਆ ਤੇ ਇੱਕ ਕਾਲ ਰਿਕਾਰਡਿੰਗ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਹੈ Sukh Ratia ਦੇ ਦੋਸਤ Kirat ਦੀ। ਇਹ ਕਾਲ ਰਿਕਾਰਡਿੰਗ ਸੁਰਲੀਨ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ Sukh Ratia ਦਾ ਦੋਸਤ Kirat ਭਾਈ amritpal mehron ਬਾਰੇ ਮੰਦਾ ਚੰਗਾ ਬੋਲ ਰਿਹਾ ਹੈ, ਜਿਸ ਨੂੰ ਕਿ ਤੁਸੀਂ ਵੀ ਅੱਗੇ ਸੁਣ ਸਕਦੇ ਹੋ।
Amritpal ਕਹਿੰਦਾ ਆ ਗਿਆ, ਏਦਾਂ ਕਰ ਲਓ, ਓਦਾਂ ਕਰ ਲਓ। ਮੈਂ ਗੱਲ ਕੀ, ਮੈਂ ਕਿਹਾ ਸੌਣ ਲੱਗੇ ਪਰਨਾ ਜਾਂ ਬਹੁਤ ਲਾ ਲਓ ਤੇ ਕੱਛੇ 'ਚ ਹੀ ਮਾਰੂ ਮੈਂ, ਕਸ਼ਹਿਰੇ ਹੀ ਪਾੜੂ ਇਹਦਾ, ਮੈਂ ਬਹੁਤ ਕਮੀਨਾ, ਸੌਣ ਲੱਗੇ। ਮੇਰਾ ਕੀ ਹੈ, ਮੈਂ ਹੁਣ ਪੁਲਿਸ ਨੂੰ ਫੋਨ ਲੱਗਿਆ ਨਾ, 50,000 ਲੈ ਲਓ, ਜਲਦੀ ਆ ਜਾਓ। ਉਹਨਾਂ ਨੇ ਉਹ ਮੈਂ ਬਾਬਾ ਸੌਣ ਲੱਗਿਆ, ਅੱਜ ਤੋਂ ਨਾ 1.5 ਸਾਲ ਪਹਿਲਾਂ ਏਦਾਂ ਮੇਰਾ ਚੱਕਰ ਪੈ ਗਿਆ। ਬੰਦਾ ਨਾ ਚੜ੍ਹ ਕੇ ਆਈ ਜਾਵੇ ਤੇ ਮੈਂ ਖਾਧਾ ਸੀ 20 ਕੁ ਲੱਖ ਰੁਪਈਆ। ਪੁਲਿਸ ਨੂੰ ਫੋਨ ਲਾਇਆ, ਪੁਲਿਸ ਨੇ ਚੱਕ ਲਿਆ ਰਾਤ ਨੂੰ ਹੀ। ਮੈਂ ਪੁਲਿਸ ਨੂੰ 50,000 ਦਿੱਤਾ, ਸਹੁੰ ਤੇਰੀ ਬਾਬਾ, ਲਾਗੇ ਕੁਰਸੀ ਤੇ ਬਹਿ ਕੇ ਡੰਡੇ ਮਰਵਾਏ।
ਦੋਸਤੋ, ਇਹ ਕਾਲ ਰਿਕਾਰਡਿੰਗ ਉਦੋਂ ਦੀ ਹੈ ਜਦੋਂ ਭਾਈ amritpal mehron ਨੇ Sukh Ratia ਨੂੰ ਸਮਝਾਉਣ ਦੇ ਲਈ ਮੁੰਬਈ ਜਾਣ ਦਾ ਫੈਸਲਾ ਕੀਤਾ ਸੀ ਅਤੇ ਉਸ ਟਾਈਮ Sukh Ratia ਦਾ ਦੋਸਤ Kirat ਭਾਈ amritpal mehron ਬਾਰੇ ਅਜਿਹਾ ਬੋਲਿਆ ਸੀ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਜੀ ਹੋਰ ਲੇਟੈਸਟ ਨਿਊਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।